ਅੱਜ ਵਿਧਾਨ ਸਭਾ ਹਲਕਾ ਭੋਆ ਵਿਖੇ ਗੁੱਜਰ ਸਮਾਜ ਕਲਿਆਣ ਸਭਾ ਵੱਲੋਂ ਸਾਲਾਨਾ ਏਕਤਾ ਦੰਗਲ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਲੋਕ ਸਭਾ ਸਾਂਸਦ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼ਿਰਕਤ ਕੀਤੀ ਤੇ ਇਸ ਪ੍ਰੋਗਰਾਮ ਦੇ ਵਿੱਚ ਲੋਕ ਸਭਾ ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੀ ਪਹੁੰਚੇ ਤੇ ਗੁੱਜਰ ਸਮੁਦਾਇ ਵੱਲੋਂ ਕਰਵਾਏ ਜਾ ਰਹੇ ਇਸ ਸਾਲਾਨਾ ਏਕਤਾ ਦੰਗਲ ਦੇ ਜਿੱਥੇ ਲੋਕ ਸਭਾ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼ਲਾਘਾ ਕੀਤੀ ਤੇ ਉੱਥੇ ਹੀ ਉਹਨਾਂ ਨੇ ਗੁੱਜਰ ਸਮੁਦਾਇ ਦੀਆਂ ਮੁਸ਼ਕਿਲਾਂ ਵੀ ਸੁਣੀਆਂ ਤੇ ਉਹਨਾਂ ਨੂੰ ਜੋ ਮੁਸ਼ਕਿਲਾਂ ਆ ਰਹੀਆਂ ਨੇ, ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਕਿ ਜੋ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਇਹ ਸ਼ਲਾਘਾਯੋਗ ਨੇ। ਛੋਟੇ ਬੱਚੇ ਵੀ ਇਹ ਕੁਸ਼ਤੀ ਮੁਕਾਬਲੇ ਦੇਖ ਕੇ ਆਪਣੇ ਆਪ ਨੂੰ ਵਧੀਆ ਤਰੀਕੇ ਦੇ ਨਾਲ ਜਿਸਮਾਨੀ ਤੌਰ ਤੇ ਤਿਆਰ ਕਰਦੇ ਨੇ ਤੇ ਉਹਨਾਂ ਨੇ ਇਹਨਾਂ ਦੇ ਵਿੱਚ ਇਹ ਖੇਡਾਂ ਜੋਸ਼ ਭਰਦੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਖੇਡਾਂ ਜਿਹੜੀਆਂ ਨੇ, ਬੱਚਿਆਂ ਦੇ ਵਿੱਚ ਜੋਸ਼ ਭਰਦੀਆਂ ਨੇ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਵੀ ਪ੍ਰੇਰਿਤ ਕਰਦੀਆਂ ਨੇ। ਤੇ ਉੱਥੇ ਹੀ ਲੋਕ ਸਭਾ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਗੁੱਜਰ ਸਮੁਦਾਇ ਵੱਲੋਂ ਕਰਵਾਏ ਜਾ ਰਹੇ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਉਹਨਾਂ ਨੇ ਕੁਸ਼ਤੀ ਮੁਕਾਬਲੇ ਦੀ ਸ਼ਲਾਘਾ ਕੀਤੀ ਤੇ ਉੱਥੇ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਇਹਨਾਂ ਦੀਆਂ ਕੁਝ ਮੁਸ਼ਕਿਲਾਂ ਜਿਹੜੀਆਂ ਨੇ, ਜਿਸ ਦੇ ਉੱਤੇ ਇਹਨਾਂ ਦੇ ਕਬਰਿਸਤਾਨ ਨਾ ਹੋਣਾ ਅਤੇ ਨਾ ਹੀ ਕੋਈ ਧਰਮਸ਼ਾਲਾ ਦਾ ਪ੍ਰਬੰਧ ਹੋਣਾ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੀ ਜੋ ਵੀ ਮੁਸ਼ਕਿਲਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਹੀ ਹੱਲ ਕਰਵਾਇਆ ਜਾਵੇਗਾ। ਤੇ ਆਓ ਦੇਖ ਲੈਂਦੇ ਹਾਂ ਤਸਵੀਰਾਂ ਤੇ ਕੌਣ-ਕੌਣ ਇਸ ਮੌਕੇ ਤੇ ਪਹੁੰਚੇ ਤੇ ਗੱਲਬਾਤ ਕਰ ਲੈਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਤੇ ਸੁਖਜਿੰਦਰ ਸਿੰਘ ਰੰਧਾਵਾ।
ਤੋਂ ਪਹਿਲੇ ਤੇ ਮੈਂ ਆਪਣੇ ਵੱਲੋਂ ਸਾਡੇ ਵੱਡੇ ਭਰਾ ਸੁਖਜਿੰਦਰ ਰੰਧਾਵਾ ਜੀ, ਉਹ ਪਾਰਲੀਮੈਂਟ ਦਾ ਇਲੈਕਸ਼ਨ ਲੜਨ ਤੋਂ ਬਾਅਦ ਪਹਿਲੀ ਵਾਰੀ ਮੇਰੇ ਹਲਕੇ 'ਚ, ਖਾਸ ਕਰਕੇ ਕੁਝ ਤੋਂ ਪਾਰਲੇ ਪਾਸੇ ਆਏ ਨੇ। ਔਰ ਮੇਰੇ ਛੋਟੇ ਭਰਾ ਪਾੜਾ ਸਾਹਿਬ, ਇਹ ਵੀ ਨਾਲ ਮੇਰੇ ਹਲਕੇ 'ਚ ਇਸ ਪਾਸੇ। ਪਾੜਾ ਸਾਹਿਬ ਕਹਿੰਦੇ ਮੈਂ ਪਹਿਲੀ ਵਾਰੀ ਆਇਆ। ਮੇਰੇ ਵੱਲੋਂ ਔਰ ਮੇਰੀ ਕਨਸਟੀਚੁਐਂਸੀ ਵੱਲੋਂ ਮੇਰੇ ਵੱਡੇ ਭਰਾ ਰੰਧਾਵਾ ਜੀ, ਛੋਟੇ ਭਰਾ ਪਾੜਾ ਜੀ, ਸਾਰੀ ਕਨਸਟੀਚੁਐਂਸੀ ਇਹਨਾਂ ਦਾ welcome ਕਰਦੀ ਹੈ। ਔਰ ਜਿਹੜਾ ਸਾਡਾ ਗੁੱਜਰ ਸਮਾਜ ਹੈ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਜਿਹੜਾ ਕਰਵਾ ਰਹੇ ਨੇ। ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਰੱਬ ਦੀ ਇਸ ਸਮਾਜ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਸਮਾਜ ਜਿਹੜਾ ਸਾਡਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਛਿੰਝ ਮੇਲੇ ਕਰਾਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ ਛੋਟਾ ਕੰਮ ਨਹੀਂ ਹੈਗਾ। ਇਹ ਉਹ ਸਮਾਜ ਕਰਾਉਂਦੇ ਆ ਜਿੱਥੇ ਸਮਾਜ ਦਾ ਇਕੱਠ ਹੁੰਦਾ ਹੈ। ਔਰ ਛਿੰਝ ਮੇਲੇ ਕਰਾਉਣ ਨਾਲ ਲੋਕੀ ਜਿਹੜੇ ਨੌਜਵਾਨ ਬੱਚੇ ਆ ਜਾਂ ਛੋਟੇ ਬੱਚੇ ਆ, ਉਹ ਵੀ ਜਦੋਂ ਨੌਜਵਾਨਾਂ ਨੂੰ ਕੁਸ਼ਤੀ ਲੜਦੇ ਦੇਖਦੇ ਆ ਤੇ ਉਹਨਾਂ 'ਚ ਉਤਸ਼ਾਹ ਵੱਧਦਾ ਹੈ।
ਦੇਖੋ, ਇਹਨਾਂ ਨੇ ਗੁੱਜਰ ਜਿਹੜਾ ਕਲਿਆਣ ਸਮਾਜ ਆ, ਉਹਨਾਂ ਨੇ ਬਮਿਆਲ 'ਚ ਐਮਐਲਏ ਸਾਹਿਬ ਜੋਗਿੰਦਰਪਾਲ ਜੀ ਨੇ ਤੇ ਗੁੱਜਰ ਬਰਾਦਰੀ ਸਾਰੀ, ਇਹਨਾਂ ਨੇ ਇੱਥੇ ਇਸ ਖੇਡਾਂ ਦਾ ਜਿਹੜਾ ਪ੍ਰੋਗਰਾਮ ਰੱਖਿਆ। ਪਹਿਲੀ ਗੱਲ ਤੇ ਮੈਂ ਇਸ ਸਮਾਜ ਨੂੰ ਮੁਬਾਰਕਬਾਦ ਦਿੰਦਾ ਕਿ ਆਪਣਾ ਟਾਈਮ ਕੱਢ ਕੇ ਕੁਸ਼ਤੀਆਂ ਜਾਂ ਖੇਡਾਂ, ਕੁਸ਼ਤੀਆਂ ਜਿਹੜੀਆਂ ਕਰਵਾ ਰਹੇ ਨੇ, ਇੱਕ ਹੈਲਦੀ ਪੰਜਾਬ ਦੀ ਗੱਲ ਕਰ ਰਹੇ ਨੇ। ਤੇ ਨਾਲ ਹੀ ਇਹਨਾਂ ਦੀ ਸਮੱਸਿਆਵਾਂ ਵੀ ਬਹੁਤ ਜ਼ਿਆਦਾ ਨੇ, ਜਿਹੜੀਆਂ ਕਿ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਪਏਗਾ।
ਔਰ ਇਹਨਾਂ ਨੇ ਆ ਕੇ ਜਿਵੇਂ ਆਪਾਂ ਵਾਈਟ ਰੈਵੋਲੂਸ਼ਨ ਜਿਹਨੂੰ ਕਹਿ ਦਿੰਦੇ ਆ, ਉਹਦੇ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਇਹਨਾਂ ਏਰੀਆ ਦੇ ਵਿੱਚ ਕਿ ਜੰਮੂ ਵਾਲੀ ਸਾਈਡ ਤੋਂ ਆ ਕੇ ਇਹਨਾਂ ਨੇ ਪਹਿਲਾਂ ਸੀਜ਼ਨਲ ਆਉਂਦੇ ਸੀ, ਹੁਣ ਇਹਨਾਂ ਨੇ ਪੱਕੇ ਤੌਰ ਤੇ ਬੈਠ ਕੇ ਕੀਤਾ। ਔਰ ਇਹਨਾਂ ਦੇ ਮੈਂ ਜਿਹੜੀਆਂ ਇਹਨਾਂ ਨੇ ਕਿਹਾ ਕਿ ਵਾਕਈ ਇਹਨਾਂ ਦੇ ਕੋਲ ਪ੍ਰੋਬਲਮ ਆ ਕਿ ਧਰਮਸ਼ਾਲਾ ਨਹੀਂ ਹੁੰਦੀ, ਆਪਣੀ ਇਬਾਦਤ ਕਰਨ ਲਈ ਜਗ੍ਹਾ ਹੈ ਨਹੀਂ, ਕਬਰਸਤਾਨ ਹੈ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੀਆਂ ਜਿਹੜੀਆਂ ਬਹੁਤ ਵੱਡੀ ਮੰਗ ਆ, ਇਹਦੇ ਬਾਰੇ ਦਿੱਲੀ 'ਚ ਵੀ ਗੱਲ ਕਰਾਂਗੇ। ਪਰ ਬਦਕਿਸਮਤੀ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਵਕਫ ਬੋਰਡ ਦੇ ਅਗੇਂਸਟ ਜਿਹੜਾ ਬਿੱਲ ਲੈ ਕੇ ਆਏ, ਜਿਹੜੀ ਜੁਆਇੰਟ ਪਾਰਲੀਮੈਂਟ ਕਮੇਟੀ ਬਣੀ ਆ, ਉਹਨਾਂ ਨੂੰ ਜਾ ਕੇ ਦੱਸਾਂਗੇ ਕਿ ਇਹ ਪੰਜਾਬ ਦੇ ਵਿੱਚ ਔਰ ਪੂਰੇ ਹਿੰਦੁਸਤਾਨ 'ਚ ਮਿਨੋਰਿਟੀ ਦਾ ਸਾਨੂੰ ਧਿਆਨ ਰੱਖਣਾ ਪਏਗਾ, ਕਿਉਂਕਿ ਇਸ ਸਮੇਂ ਮੁਤਾਬਕ ਮਿਨੋਰਿਟੀ ਜਿੱਥੇ ਜਿੱਥੇ ਵੀ ਆ, ਉਹਨਾਂ ਦਾ ਧਿਆਨ ਰੱਖ ਕੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ। ਤੇ ਇਹਨਾਂ ਦੇ ਜਿਹੜੀਆਂ ਮੰਗਾਂ ਨੇ, ਇਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਧਰਮਸ਼ਾਲਾ ਹੈ ਨਹੀਂ, ਸਾਡੇ ਕਬਰਸਤਾਨ ਹੈ ਨਹੀਂ, ਸਾਡੇ ਕੋਲ, ਕਿਉਂਕਿ ਕਮਿਊਨਿਟੀ ਦੇ ਗਰੀਬ ਹੀ ਆ, ਕਿ ਇੱਕ ਵੇਖੋ ਨਾ ਜਿੱਦਾਂ ਦੇ ਕੁੱਲ ਬਣੇ, ਉਹ ਵਿਚਾਰੇ ਕਿਵੇਂ ਰਹਿ ਰਹੇ ਨੇ, ਕਿ ਸਾਡੇ ਕੋਲ ਵਿਆਹ ਸ਼ਾਦੀ ਲਈ ਬਰਤਨ ਹੈ ਨਹੀਂ, ਕੁਰਸੀਆਂ ਮੇਜ਼ ਹੈ ਨਹੀਂ, ਚਾਨਣੀਆਂ ਕਨਾਤਾਂ ਹੈ ਨਹੀਂ। ਉਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਦੀ ਆਪਾਂ ਮੰਗ ਪੂਰੀ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।